ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਆਪਣੇ Aulakh Dairy Farm channel ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਜਿਹੜੀ ਬਣਾ ਰਹੇ ਹਾਂ ਆਪਾਂ ਆਪਣੇ ਪਿੰਡ ਬੀਲੇ ਵਾਲੇ ਤੋਂ ਬਣਾ ਰਹੇ ਹਾਂ। ਇੱਕ ਮਜ਼ਦੂਰ ਪਰਿਵਾਰ ਕੋਲੇ ਬੜੀ ਸੋਹਣੀ ਜਿਹੜੀ ਤੁਸੀਂ ਸਕਰੀਨ ਤੇ ਝੋਟੀ ਦੇਖਦੇ ਆ ਕਿਸਾਨ ਵੀਰੋ, ਝੋਟੀ ਫੋਰ ਸੇਲ ਹੈ ਜੀ। ਸਭ ਤੋਂ ਵੱਡੀ ਗੱਲ ਜਿਹੜੀ ਮੈਂ ਝੋਟੀ 'ਚ ਨੋਟ ਕੀਤੀ ਕਿਸਾਨ ਵੀਰੋ, ਵੀ ਸੀਲ ਬਹੁਤ ਹੈ ਝੋਟੀ। ਨਹੀਂ ਤਾਂ ਆਮ ਪਸ਼ੂ ਨੂੰ ਆਪਾਂ ਹੱਥ ਲਾਉਣੇ ਜਾਂ ਡਰਦਾ, ਤੇ ਇਹ ਜਮਾਂ ਹੀ ਕੋਈ ਐ ਡਰ ਡੁਰ ਦਾ ਨਾਂ ਹੀ ਨਹੀਂ ਇਹਦਾ। ਜਿਵੇਂ ਮਰਜ਼ੀ ਇਹਨੂੰ ਫੜੀ ਚੱਲੋ। ਮੂੰਹ ਵੀ ਪੱਟ ਕੇ ਵੇਖਿਆ ਆਪਾਂ, ਮੂੰਹੋਂ ਵੀ ਚਾਰ ਕੁ ਦੰਦ ਹੀ ਹੈ, ਕੋਈ ਬਹੁਤੀ ਵੱਡੀ ਉਮਰ ਦੀ ਨਹੀਂ, ਤੇ ਬੜੀ ਸੋਹਣੀ ਝੋਟੀ ਫੋਰ ਸੇਲ ਹੈ। ਤੇ ਜਿਹੜਾ ਵੀਰ ਜੀ ਦਾ ਆਪਾਂ ਕੰਟੈਕਟ ਨੰਬਰ ਆ, ਉਹ ਬਾਈ ਜੀ ਦਾ ਆਪਾਂ ਜਿਹੜਾ ਸਕਰੀਨ ਤੇ ਲਾਵਾਂਗੇ। ਬਾਕੀ ਗੱਲਾਂ ਬਾਤਾਂ ਆਪਾਂ ਵੀਰ ਨਾਲ ਵੀ ਕਰਾਂਗੇ, ਉਹ ਦੱਸਾਂਗੇ, ਪੁੱਛਾਂਗੇ ਤੁਹਾਨੂੰ ਕੋਈ ਇਹਦੇ ਟੀਕਾ ਭਰਿਆ ਵੀਰ ਨੇ, ਭਰਵਾਇਆ ਕਿ ਨਹੀਂ। ਥਣ ਕਿਸਾਨ ਵੀਰੋ ਤੁਹਾਨੂੰ ਵਿਖਾ ਦਿੰਨੇ ਆ, ਬੜੀ ਸੋਹਣੀ ਝੋਲੀ ਹੈ, ਚਾਰ ਥਣ ਹੈ ਨਿਖੜਵੇਂ ਗੈਪ 'ਚ ਤੇ ਕੁੰਡੀ ਚੂਰ ਹੈ। ਹਾਂ ਵੀ ਕਾਲੀ ਸਾਰੀ ਹੈ, ਬਸ ਚਾਰ ਕੁ ਵਾਲ ਜਿਹੜੇ ਪੂਛ 'ਚ ਚਿੱਟੇ ਆ ਕਿਸਾਨ ਵੀਰੋ। ਤੇ ਨਹੀਂ ਤਾਂ ਆਮ ਜੇ ਕੋਈ ਝੂਠ ਮਾਰਨ ਵਾਲਾ ਵੀਰ ਹੋਵੇ ਤਾਂ ਉਹ ਕਹਦੇ ਐਵੇਂ ਹਰਿਆਣੇ ਦੀ ਹੈ, ਫਲਾਨੀ ਆ, ਔਂਕੜੀ ਹੈ। ਹਾਈਟ ਲੈਂਥ ਹੈ ਜਿਹੜੀ ਉਹ ਚੰਗੀ ਹੈ ਝੋਟੀ ਦੀ। ਤੇ ਬਾਕੀ ਜਿਹੜੀਆਂ ਜ਼ਿਆਦਾ ਗੱਲਾਂ ਬਾਤਾਂ ਆਪਾਂ ਵੀਰ ਤੋਂ ਪੁੱਛਦੇ ਆਂ ਤੇ ਫਿਰ ਤੁਹਾਨੂੰ ਤੋਰ ਕੇ ਵਿਖਾਵਾਂਗੇ। ਬੜੀ ਸੀਲ ਸਲੱਗ ਮੈਨੂੰ ਬਹੁਤ ਲੱਗੀ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਇਹ ਆਪਣੇ ਜੀ ਕਿੰਨੀ ਉਮਰ ਹੈ ਜੀ ਝੋਟੀ ਦੀ? ਤੁਹਾਡੇ ਘਰ ਦੀ ਹੈ ਵੀਰ?
ਘਰ ਦੀ ਝੋਟੀ ਹੈ।
ਅੱਛਾ ਜੀ, ਤੇ ਇਹ ਕੀ ਕੋਈ ਮਜਬੂਰੀ ਬਣ ਗਈ ਜਿਹੜੀ ਸੇਲ ਕਰਨੀ ਹੈ ਜੀ?
ਹਾਂ।
ਤੇ ਇਹ ਵੀਰ ਕੋਈ ਗੱਭਣ ਗੁੱਭਣ ਹੈ, ਕੋਈ ਟੀਕਾ ਭਰਾਇਆ ਇਹਦੇ ਜਾਂ ਕਿ ਨਹੀਂ?
ਬਸ 20 ਦਿਨ ਹੋਏ ਝੋਟੇ ਤੋਂ ਭਰਾਈ ਨੂੰ।
ਅੱਛਾ, 20 ਦਿਨ ਹੋ ਗਏ ਝੋਟੇ ਤੋਂ ਕ੍ਰਾਸ ਕਰਾਈ ਹੈ ਜੀ।
ਹਾਂ, ਝੋਟੇ ਤੋਂ।
ਠੀਕ ਹੈ ਜੀ।
ਕੋਈ ਝੂਠ ਨਹੀਂ।
ਉਹ ਅਗਲੇ ਦੇ ਕਰਮ ਆ ਵੀ।
ਉਹ ਕਰਮ, ਆਪਾਂ ਵਿਹਲੀ ਕਰਕੇ ਦੇਣੀ ਬਸ।
ਠੀਕ ਹੈ ਜੀ। ਤੇ ਇਹ ਕੀ ਰੇਟ ਰੱਖਾਂਗੇ ਵੀਰ ਇਹਦਾ?
ਇਹਦਾ ਮੁੱਲ ਆ 55।
55,000 ਰੁਪਏ ਜੀ।
55,000।
ਕਿਸਾਨ ਵੀਰੋ, ਜਿਹੜਾ ਹਰੇਕ ਵੀ ਬੰਦਾ ਮੁੱਲ ਰੱਖਣ ਦਾ ਹੱਕ ਹੁੰਦਾ। ਜਦੋਂ ਤੁਸੀਂ ਬਾਈ ਜੀ ਦਾ ਕੰਟੈਕਟ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ, ਜਦੋਂ ਬਾਈ ਨਾਲ ਤੁਸੀਂ ਕੰਟੈਕਟ ਕਰੋਗੇ, ਸੌਦਾ ਪੁੱਗੇ ਦਾ, ਵਿੱਚੋਂ ਮਾਣ ਤਾਣ ਹੋ ਜਾਂਦਾ ਹੁੰਦਾ। ਤੋਰਿਓ ਬਾਈ ਜੀ ਮਾੜੀ ਜੀ ਝੋਟੀ ਤੁਸੀਂ। ਤੇ ਸੀਲ ਸਲੱਗ ਕਿਸਾਨ ਵੀਰੋ, ਮੈਂ ਦੂਹਰੀ ਵਾਰ ਫੇਰ ਕਹਿਣਾ ਵੀ ਸੀਲ ਬਹੁਤ ਆ ਝੋਟੀ। ਜਦੋਂ ਤੁਸੀਂ ਇਹਦੇ ਪਿੰਡੇ ਤੇ ਹੱਥ ਫੇਰੋਗੇ, ਇੱਕ ਇਹ ਮਜ਼ਦੂਰ ਪਰਿਵਾਰ ਆ, ਵੀਰ ਮਜ਼ਦੂਰੀ ਕਰਦਾ ਤੇ ਬੜੀ ਸੋਹਣੀ ਝੋਟੀ ਬਾਈ ਨੇ ਪਾਲੀ ਹੈ ਤੇ ਕੋਈ ਘਰ ਦੀ ਮਜਬੂਰੀ ਬਣ ਗਈ ਜਿਹੜੇ ਕਰਕੇ ਵੀਰ ਸੇਲ ਕਰਦਾ। ਮੂੰਹ ਵੇਖੋ ਕਿਸਾਨ ਵੀਰੋ, ਕੁੰਡੀ ਚੂਰ ਹੈ ਤੇ ਬੜੀ ਸੋਹਣੀ ਝੋਟੀ ਹੈ। ਕੋਈ ਮੱਥੇ ਤੇ ਫੁੱਲ ਨਹੀਂ, ਬਸ ਪੂਛ ਤੇ ਜਿਹੜੇ ਚਾਰ ਕੁ ਵਾਲ ਚਿੱਟੇ ਹੈ। ਬਾਕੀ ਤੁਸੀਂ ਜਿਹੜੀ ਤੁਰਦੀ ਆਪਦੇ ਅਨੁਮਾਨ ਜੱਜਮੈਂਟ ਲਾ ਲੈਣੀ ਹੈ। ਮੈਨੂੰ ਬਹੁਤ ਸੋਹਣੀ ਲੱਗੀ ਝੋਟੀ, ਹਾਈਟ ਲੈਂਥ ਵੀ ਚੰਗੀ ਹੈ, ਪਤਲੇ ਪਿੰਡੇ ਦੀ ਹੈ, ਦੁੱਧ ਵਾਲੀ ਝੋਟੀ ਗਾਂਹ ਜਾ ਕੇ ਮੈਂਹ ਬਣ ਸਕਦੀ ਹੈ। ਜੇ ਕਿਸੇ ਦੇ ਸਮਝ ਆਵੇ ਤੇ ਕਿਸਾਨ ਵੀਰੋ, ਬਾਈ ਜੀ ਦਾ ਆਪਾਂ ਜਿਹੜਾ ਕੰਟੈਕਟ ਨੰਬਰ ਹੈ ਉਹ ਆਪਾਂ ਸਕਰੀਨ ਤੇ ਲਾਵਾਂਗੇ। ਲੈ ਚੱਲੋ ਬਾਈ ਜੀ। ਕੋਈ ਐ ਭੱਜ ਦੌੜ ਨਹੀਂ ਕਰਦੀ ਜਿਵੇਂ ਵੀਰ ਤੁਰਿਆ ਫਿਰਦਾ।
ਮਗਰ ਹੀ ਤੁਰੀ ਜਾਂਦੀ ਹੈ ਤੇ ਬੜੀ ਸੀਲ ਹੈ ਜੀ। ਮੈਂ ਵਾਰੀ ਵਾਰੀ ਕਹਿੰਦਾ, ਤੇ ਬਾਕੀ ਜਦੋਂ ਤੁਸੀਂ ਇਹ ਪੈਸੇ ਲਾਉਣੇ ਆ ਕਿਸਾਨ ਵੀਰੋ, ਆਪਦੀ ਵੇਖ ਕੇ ਖਰੀਦਿਓ ਤੇ ਬੜੀ ਸੋਹਣੀ ਝੋਟੀ ਹੈ। ਬਾਕੀ ਜਿਹੜਾ ਕੰਟੈਕਟ ਨੰਬਰ ਆ ਵੀਰ ਦਾ ਆਪਾਂ ਸਕਰੀਨ ਤੇ ਲਾਵਾਂਗੇ ਤੇ ਬਾਈ ਜੀ ਨਾਲ ਤੁਸੀਂ ਆਪਦੀ ਗੱਲਬਾਤ ਕਰਕੇ ਸੌਦਾ ਕਰ ਸਕਦੇ ਆ। ਮੁੱਲ ਵੀਰ ਨੇ ਰੱਖ ਲਿਆ ਤੇ ਕੁੰਡੀ ਚੂਰ ਆ, ਕੋਈ ਮੱਥੇ ਤੇ ਫੁੱਲ ਨਹੀਂ, ਬੜੀ ਸੋਹਣੀ ਝੋਟੀ ਹੈ। ਧੰਨਵਾਦ ਕਿਸਾਨ ਵੀਰੋ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ ਜੀ।